ਸੋਲਾਂ ਅਗਸਤ, ਦਿਨ ਸ਼ਨੀਵਾਰ, ਦੋ ਹਜ਼ਾਰ ਪੱਚੀ, ਬਿਹਾਰ ਦੇ ਪਟਨਾ ਸਾਹਿਬ ਸ਼ਹਿਰ ਤੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਅੱਜ ਜਿਹੜਾ ਆਪਾਂ ਜਾਣਾਗਾ ਜੀ, ਅੱਜ ਆਪਾਂ ਜਾਣਾਗਾ ਰਾਜਗੀਰ, ਜਿਹੜਾ ਇੱਥੋਂ ਛਿਆਨਵੇਂ ਕਿਲੋਮੀਟਰ ਦੀ ਦੂਰੀ ਤੇ ਆ। ਤੇ ਸਾਈਕਲਾਂ ਆਪਾਂ ਜਿਹੜੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਲਾਤੀਆਂ ਤੇ ਆਪਾਂ ਬੱਸ ਦੇ ਉੱਪਰ ਜਾ ਰਹੇ ਹਾਂ ਜੀ ਰਾਜਗੀਰ। ਰਾਜਗੀਰ ਗੁਰਦੁਆਰਾ ਸਾਹਿਬ ਹੈਗਾ ਇੱਕ ਜੀ ਸ਼ੀਤਲ ਕੁੰਡ, ਤੇ ਸ਼ੀਤਲ ਕੁੰਡ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਾਂਗੇ ਤੇ ਦਰਸ਼ਨ ਤੁਹਾਨੂੰ ਵੀ ਕਰਾਵਾਂਗੇ ਜੀ, ਤੇ ਜਿਹੜਾ ਆਪਾਂ ਆਪ ਵੀ ਦਰਸ਼ਨ ਕਰਾਂਗੇ। ਤੇ ਬਣੇ ਰਹੋ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਪਹਿਲਾਂ ਹੀ ਕਰ ਲਿਓ ਜੀ, ਕਿਉਂਕਿ ਜਿਹੜੀ ਵੀਡੀਓ ਤੁਸੀਂ ਅਗਲੀ ਮੇਰੀ ਮਿਸ ਨਾ ਕਰ ਸਕੋ। ਤੇ ਅੱਜ ਆਪਾਂ ਬੱਸ ਵਾਲੇ ਝੂਟੇ ਵੀ ਲੈ ਲਈਏ ਜੀ, ਕਿਉਂਕਿ ਬੜਾ ਟਾਈਮ ਹੋ ਗਿਆ ਆਪਾਂ ਨੂੰ ਸਾਈਕਲਾਂ ਤੇ ਗੇੜੇ ਦਿੰਦਿਆਂ ਨੂੰ। ਅੱਜ ਬੱਸ ਦੇ ਵਿੱਚ ਬੈਠ ਕੇ ਵਧੀਆ ਲੱਗ ਰਿਹਾ ਵੀ ਲੱਤਾਂ ਨੂੰ ਥੋੜੀ ਮੋਟੀ ਸੁਖਰਾਮੀ ਮਿਲ ਰਹੀ ਹੈ ਜੀ। ਡੇਢ ਘੰਟਾ ਦੋ ਘੰਟੇ ਦਾ ਬੱਸ ਜਾਣ ਨੂੰ ਲਾਊਗੀ। ਤੇ ਆਪਣੇ ਤੋਂ ਜਿਹੜਾ ਕਿਰਾਇਆ ਲੱਗਿਆਗਾ, ਤੇ ਕਿਰਾਇਆ ਆਪਣੇ ਤੋਂ ਇੱਕ ਸੌ ਸੱਤਰ ਸੱਤਰ ਰੁਪਏ ਮੰਗੇ ਸੀਗੇ ਜੀ ਇੱਕ ਬੰਦੇ ਦੇ, ਤੇ ਆਪਾਂ ਚਾਰ ਬੰਦੇ ਸੀਗੇ। ਤੇ ਸੰਦੀਪ ਵੀਰੇ ਨੇ ਥੋੜੀ ਮੋਟੀ ਅੱਲਾ ਭੱਲਾ ਕਰਕੇ ਤੇ ਇੱਕ ਡੇਢ ਸੌ ਰੁਪਏ ਜਿਹੜੀ ਟਿਕਟ ਕਰਾ ਲਈ ਆਪਣੀ, ਤੇ ਡੇਢ ਸੌ ਰੁਪਇਆ ਹੁਣ ਇੱਕ ਬੰਦੇ ਦੀ ਟਿਕਟ ਲੱਗੀ ਆ, ਤੇ ਆਪਣੇ ਚਾਰ ਬੰਦਿਆਂ ਦੇ ਲੱਗੇ ਆ ਜੀ ਛੇ ਸੌ ਰੁਪਇਆ। ਤੇ ਚਲੋ ਚੱਲਦੇ ਆਂ ਜੀ ਆਪਾਂ। ਸੱਤਰ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਬਈ ਆਪਾਂ ਆ ਗਏ ਬਿਹਾਰ ਸ਼ਰੀਫ ਸ਼ਹਿਰ ਦੇ ਵਿੱਚ, ਤੇ ਇੱਥੋਂ ਆਪਾਂ ਨੂੰ ਬੱਸ ਚੇਂਜ ਕਰਨੀ ਪਊਗੀ। ਤੇ ਕਿਰਾਇਆ ਤਾਂ ਵੈਸੇ ਆਪਣਾ ਉਹੀ ਚੱਲੂਗਾ ਡੇਢ ਸੌ ਵਾਲਾ, ਤੇ ਬੱਸ ਕਹਿੰਦਾ ਬਈ ਇੱਥੋਂ ਹੋਰ ਜਾਊਗੀ, ਤੁਹਾਨੂੰ ਹੋਰ ਬੱਸ ਦੇ ਵਿੱਚ ਬਿਠਾ ਕੇ ਤੇ ਰਾਜਗੀਰ ਛੱਡੂ ਜਿਹੜੀ, ਤੇ ਇਹ ਵਾਲੀ ਬੱਸ ਜਾਊਗੀ ਜੀ। ਰਾਹ ਦੇ ਵਿੱਚ ਬਈ ਨੀਂਦ ਆ ਗਈ ਸੀਗੀ ਤੇ ਪਤਾ ਹੀ ਨਹੀਂ ਲੱਗਿਆ ਕੁਛ ਕੀ ਲੰਘ ਗਿਆ ਕੀ ਨਹੀਂ। ਰਾਜਗੀਰ ਦੇ ਵਿੱਚ ਜੋ ਵੀ ਚੀਜ਼ਾਂ ਦੇਖਣ ਵਾਲੀਆਂ ਹੋਈਆਂ ਨੇ ਉਹ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝੀਆਂ ਕਰਾਂਗੇ ਜੀ। ਤੇ ਫਿਲਹਾਲ ਤਾਂ ਤੁਸੀਂ ਬਿਹਾਰ ਸ਼ਰੀਫ ਦਾ ਬੱਸ ਅੱਡਾ ਦੇਖ ਲਓ।
ਬੱਸ ਨੇ ਆ ਕੇ ਉਤਾਰਤਾ ਜੀ ਰਾਜਗੀਰ ਦੇ ਬੱਸ ਅੱਡੇ ਤੇ। ਤੇ ਅੱਗੇ ਬਾਈ ਸਰਦਾਰ ਭਰਾ ਭਰਾਵਾਂ ਨੂੰ ਦੇਖ ਕੇ ਤੇ ਪਹਿਲਾਂ ਹੀ ਖੜਾ ਸੀ ਵੀ ਭਾਈ ਗੁਰਦੁਆਰਾ ਸਾਹਿਬ ਜਾਓਗੇ? ਮੈਂ ਕਿਹਾ ਹਾਂਜੀ ਬਾਈ, ਗੁਰਦੁਆਰਾ ਸਾਹਿਬ ਜਾਣਾਗਾ। ਇੱਥੋਂ ਬਾਈ ਡੇਢ ਕੁ ਕਿਲੋਮੀਟਰ ਦੀ ਜਿਹੜੀ ਦੂਰੀ ਹੈਗੀ ਆ, ਤੇ ਬਾਈ ਕਹਿੰਦਾ ਮੈਂ ਤੁਹਾਨੂੰ ਦਸ ਦਸ ਰੁਪਏ 'ਚ ਛੱਡੂੰਗਾ। ਤੇ ਆਪਾਂ ਚੱਲਦੇ ਹਾਂ ਜੀ ਹੁਣ ਗੁਰਦੁਆਰਾ ਸਾਹਿਬ ਸ਼ੀਤਲ ਕੁੰਡ।
सारी जगहों का, सारी जगह का सही सही लगाओ। नहीं, सही बता दिया आपको, सब जगह घुमा देंगे, उसके बाद
ਪਹੁੰਚ ਗਏ ਜੀ ਆਪਾਂ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ, ਰਾਜਗੀਰ ਨਾਲੰਦਾ। ਤੇ ਇਹ ਵਾਲਾ ਗੁਰਦੁਆਰਾ ਸਾਹਿਬ ਹੈ ਜੀ। ਤੇ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ ਦੇ, ਤੇ ਸਭ ਨਾਲੋਂ ਪਹਿਲਾਂ ਤਾਂ ਦਰਸ਼ਨ ਕਰਾਂਗੇ ਜੀ। ਉਸ ਤੋਂ ਬਾਅਦ ਜੋ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਹੋਇਆ, ਉਹ ਵੀ ਤੁਹਾਡੇ ਨਾਲ ਆਪਾਂ ਜ਼ਰੂਰ ਸਾਂਝਾ ਕਰਾਂਗੇ। ਉੱਪਰ ਜਾਣ ਤੋਂ ਪਹਿਲਾਂ ਆ ਗਿਆ ਜੀ ਜੋੜਾ ਘਰ, ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਆਪਾਂ ਜੋੜੇ ਜਮ੍ਹਾਂ ਕਰਵਾ ਦਈਏ ਆਪਣੇ। ਤੇ ਜੋੜਾ ਘਰ ਦੇ ਬਾਹਰ ਹੀ ਲਿਖਿਆ ਹੋਇਆ ਹੈ ਦਰਬਾਰ ਸਾਹਿਬ ਜਾਣ ਦਾ ਰਸਤਾ। ਪੌੜੀਆਂ ਚੜ੍ਹ ਕੇ ਦਰਬਾਰ ਸਾਹਿਬ ਜਿਹੜਾ ਉੱਪਰ ਵਿਰਾਜਮਾਨ ਹੈ ਜੀ। ਤੇ ਆਪਾਂ ਉੱਪਰ ਚੱਲਦੇ ਹਾਂ, ਦਰਸ਼ਨ ਕਰਦੇ ਹਾਂ, ਸਾਰੀਆਂ ਸੰਗਤਾਂ ਨੂੰ ਵੀ ਦਰਸ਼ਨ ਕਰਾਵਾਂਗੇ ਤੇ ਆਪਾਂ ਆਪ ਵੀ ਦਰਸ਼ਨ ਕਰਾਂਗੇ।
Gurdwara Sahib ji ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਏ ਆ ਜੀ, ਤੇ ਆਪਾਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਆ। ਤੇ ਹੁਣ ਤੁਹਾਡੇ ਨਾਲ ਇਸ ਗੁਰਦੁਆਰਾ ਸਾਹਿਬ ਜੀ ਦਾ ਆਪਾਂ ਇਤਿਹਾਸ ਸਾਂਝਾ ਕਰਦੇ ਹਾਂ। ਜਿਸ ਥਾਂ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਗਾ, ਇਸ ਥਾਂ ਤੇ ਪਹਿਲੀ ਉਦਾਸੀ ਸਮੇਂ ਗੁਰੂ ਨਾਨਕ ਦੇਵ ਜੀ ਪੰਦਰਾਂ ਸੌ ਤਰੇਹਠ ਈਸਵੀ ਦੇ ਵਿੱਚ ਆਏ ਸਨ। ਤੇ ਇਹ ਵਾਲਾ ਜਿਹੜਾ ਸਾਰਾ ਏਰੀਆ ਗਾ, ਇਹ ਹਿੰਦੂ ਧਰਮ ਦਾ ਸੀਗਾ। ਹਿੰਦੂ ਧਰਮ ਇੱਥੇ ਬਹੁਤ ਜ਼ਿਆਦਾ ਰਹਿੰਦੇ ਸੀਗੇ ਤੇ ਆਸੇ-ਪਾਸੇ ਜਿਹੜੇ ਹਿੰਦੂ ਧਰਮ ਦੇ ਮੰਦਿਰ ਵੀ ਬਹੁਤ ਹੈਗੇ ਆ ਇਸ ਥਾਂ ਤੇ। ਇਸ ਗੁਰਦੁਆਰਾ ਸਾਹਿਬ ਜੀ ਦੇ ਆਸੇ-ਪਾਸੇ ਜੋ ਬਾਈ ਕੁੰਡ ਦੱਸੇ ਜਾਂਦੇ ਆ ਵੀ ਬਾਈ ਕੁੰਡ ਇਸ ਗੁਰਦੁਆਰਾ ਸਾਹਿਬ ਦੇ ਆਸੇ-ਪਾਸੇ ਹੈਗੇ ਆ, ਤੇ ਜਿਹੜਾ ਬਾਈਵਾਂ ਕੁੰਡ ਆ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੈਗਾ। ਜਦੋਂ ਬਾਬਾ ਜੀ ਪੰਦਰਾਂ ਸੌ ਤਰੇਹਠ ਈਸਵੀ ਨੂੰ ਇੱਥੇ ਆਏ ਸਨ, ਇਸ ਪਾਵਨ ਪਵਿੱਤਰ ਧਰਤੀ ਨੂੰ ਪਾਵਨ ਕੀਤਾ ਸੀ ਤੇ ਹਿੰਦੂ ਧਰਮ ਦੇ ਲੋਕਾਂ ਨੇ ਗੁਰੂ ਪਿਤਾ ਨੂੰ ਪਛਾਣ ਕੇ ਤੇ ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ ਵੀ ਬਾਬਾ ਜੀ, ਜਿੰਨੇ ਵੀ ਇੱਥੇ ਕੁੰਡ ਨੇ ਸਾਰਾ ਦਾ ਸਾਰਾ ਪਾਣੀ ਜਿਹੜਾ ਗਰਮ ਆਉਂਦਾ ਏ। ਤੇ ਬਾਬਾ ਜੀ ਨੇ ਇੰਨੀ ਹੀ ਗੱਲ ਸੁਣਦਿਆਂ ਉਹਨਾਂ ਸਾਰੇ ਲੋਕਾਂ ਨੂੰ ਕਿਹਾ ਵੀ ਇਸ ਕੁੰਡ ਦੇ ਵਿੱਚੋਂ ਜਲ ਛਕੋ ਤੇ ਇਸ ਕੁੰਡ ਦਾ ਪਾਣੀ ਜਿਹੜਾ ਠੰਡਾ ਵੀ ਆ ਤੇ ਮਿੱਠਾ ਵੀ ਆ। ਤੇ ਜਦੋਂ ਉਸ ਲੋਕਾਂ ਨੇ ਇਸ ਕੁੰਡ ਦੇ ਵਿੱਚੋਂ ਪਾਣੀ ਛਕਿਆ ਤੇ ਸੱਚਮੁੱਚ ਹੀ ਇਸ ਕੁੰਡ ਦਾ ਪਾਣੀ ਸੀਗਾ ਜਿਹੜਾ ਉਹ ਮਿੱਠਾ ਸੀ ਤੇ ਠੰਡਾ ਵੀ ਸੀ। ਤੇ ਇਹਨੇ ਨਾਲ ਹੀ ਜਿਹੜੀ ਲੋਕਾਂ ਦੀ ਇੱਥੇ ਸ਼ਰਧਾ ਬਹੁਤ ਜ਼ਿਆਦਾ ਵੱਧ ਗਈ ਤੇ ਇਸ ਜਗ੍ਹਾ ਨੂੰ ਵੀ ਅਰਦਾਸ ਬੇਨਤੀਆਂ ਕਰਕੇ ਵੀ ਜਿਵੇਂ ਪੂਜਣ ਲੱਗ ਗਏ ਇਸ ਪਾਵਨ ਪਵਿੱਤਰ ਸਥਾਨ ਨੂੰ। ਤੇ ਹੁਣ ਇਸ ਪਾਵਨ ਪਵਿੱਤਰ ਸਥਾਨ ਤੇ ਪੰਜ ਨਵੰਬਰ ਦੋ ਹਜ਼ਾਰ ਬਾਈ ਨੂੰ ਗੁਰਦੁਆਰਾ ਸਾਹਿਬ ਜੀ ਬਣ ਕੇ ਤਿਆਰ ਹੋ ਗਿਆ ਤੇ ਬੜੀ ਦੂਰੋਂ ਦੂਰੋਂ ਜਿਹੜੇ ਇੱਥੇ ਲੋਕ ਮੱਥਾ ਟੇਕਣ ਆਉਂਦੇ ਆ, ਆਪਣੀਆਂ ਸ਼ਰਧਾ ਨੂੰ ਪੂਰੀਆਂ ਕਰਨ ਆਉਂਦੇ ਆ ਤੇ ਉਸ ਕੁੰਡ ਦੇ ਵਿੱਚੋਂ ਜਲ ਛਕਣ ਆਉਂਦੇ ਆ। ਤੇ ਉਸ ਕੁੰਡ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ ਤੇ ਜਲ ਤਾਂ ਆਪਾਂ ਵੀ ਛਕਾਂਗੇ। ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਰਾਜਗੀਰ ਦੀਆਂ ਆਸੇ-ਪਾਸੇ ਸਾਰੀਆਂ ਪਹਾੜੀਆਂ ਨੇ, ਵੀ ਜ਼ਿਆਦਾ ਪਹਾੜੀਆਂ ਨਹੀਂ ਆਪਾਂ ਕਹਿ ਸਕਦੇ, ਵੀ ਛੋਟੇ-ਛੋਟੀਆਂ ਪਹਾੜੀਆਂ ਹੈਗੀਆਂ ਨੇ ਤੇ ਪਹਾੜੀਆਂ ਦੇ ਵਿਚਾਲੇ ਜਮਾਂ ਗੁਰਦੁਆਰਾ ਸਥਿਤ ਹੈ, ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ। ਤੇ ਹੁਣ ਆਪਾਂ ਉਸ ਕੁੰਡ ਦੇ ਦਰਸ਼ਨ ਕਰਦੇ ਹਾਂ ਜਿਸ ਦਾ ਪਾਣੀ ਠੰਡਾ ਤੇ ਮਿੱਠਾ ਹੈਗਾ ਜੀ।
ਇਹ ਵਾਲਾ ਇਹ ਕੁੰਡ ਹੈ ਜੀ, ਗੁਰੂ ਨਾਨਕ ਸ਼ੀਤਲ ਕੁੰਡ। ਆਸੇ ਪਾਸੇ ਬਈ ਬੋਰਡ ਲੱਗੇ ਹੋਏ ਆ, ਕੁੰਡ ਮੇ ਸਿੱਕੇ ਨਾ ਫੈਂਕੋ, ਕੁੰਡ 'ਚ ਸਿੱਕੇ ਨਾ ਸੁੱਟੋ। ਇੱਧਰ ਵੀ ਉਹੀ ਲਿਖਿਆ ਹੋਇਆ ਹੈਗਾ ਜੀ। ਤੇ ਇਹ ਵਾਲਾ ਉਹ ਕੁੰਡ ਆ ਜੀ, ਪਾਵਨ ਕੁੰਡ, ਜਿਹਦੇ ਵਿੱਚ ਪਾਣੀ ਮਿੱਠਾ ਗਾ ਤੇ ਠੰਡਾ ਵੀ ਆ ਪਾਣੀ, ਕਿਉਂਕਿ ਆਸੇ-ਪਾਸੇ ਜਿਹੜਾ ਪਾਣੀ ਸਾਰਾ ਕੁੰਡਾਂ ਦੇ ਵਿੱਚ ਗਰਮ ਪਾਣੀ ਆ ਤੇ ਇਕੱਲਾ ਇਸ ਕੁੰਡ ਦੇ ਵਿੱਚ ਪਾਣੀ ਜਿਹੜਾ ਠੰਡਾ ਆਉਂਦਾ ਗਾ। ਜਲ ਇਸ ਕੁੰਡ ਦੇ ਵਿੱਚ ਜੀ ਸੱਚਮੁੱਚ ਮਿੱਠਾ ਤੇ ਠੰਡਾ ਗਾ। ਤੇ ਬਾਹਰ ਬਈ ਜਿਹੜਾ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਗਾ, ਲਿਖ ਕੇ ਲਾਇਆ ਹੋਏਗਾ, ਕੁੰਡ ਦੇ ਵਿੱਚ ਸਿੱਕੇ ਨਾ ਸੁੱਟੋ। ਤੇ ਬਈ ਲੋਕਾਂ ਨੇ ਫਿਰ ਕੁੰਡ ਦੇ ਵਿੱਚ ਸਿੱਕੇ ਉਵੇਂ ਹੀ ਸਿੱਟ ਦਿੰਦੇ ਆ। ਬਈ ਆਪਾਂ ਨੂੰ ਪਤਾ ਤਾਂ ਨਹੀਂ ਵੀ ਕਿਉਂ ਨਹੀਂ ਸਿੱਟਣੇ ਜਾਂ ਕੀ ਰੀਜ਼ਨ ਆ ਨਾ ਸਿੱਟਣ ਦਾ, ਤੇ ਸਿੱਟਣ ਦਾ ਵੀ ਕੋਈ ਰੀਜ਼ਨ ਨਹੀਂ ਹੋ ਸਕਦਾ ਇਹ 'ਚ, ਵੈਸੇ ਵੀ ਤਾਂ ਫਾਲਤੂ ਹੀ ਪਿਆ ਉਹਦੇ ਵਿੱਚ। ਇਹੀ ਜੇ ਤੁਸੀਂ ਉੱਪਰ ਗੁੱਲਕ ਦੇ ਵਿੱਚ ਮੱਥਾ ਟੇਕ ਦੋ ਤਾਂ ਵਧੀਆ ਗੱਲ ਆ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ, ਤੇ ਆਪਾਂ ਵੀ ਦਰਸ਼ਨ ਕਰ ਲਿਆ, ਉਸ ਸੀਤਲ ਕੁੰਡ ਦੇ ਵੀ ਦਰਸ਼ਨ ਕਰ ਲਏ ਤੇ ਆਪਾਂ ਵੀ ਕਰ ਲਿਆ। ਤੇ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਇਤਿਹਾਸ ਸੀਗਾ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਲਿਆ। ਤੇ ਹੁਣ ਆਪਾਂ ਜੀ ਲੰਗਰ ਪ੍ਰਸ਼ਾਦਾ ਛਕਦੇ ਹਾਂ, ਤੇ ਫਿਰ ਕੋਈ ਆਸੇ-ਪਾਸੇ ਦੀ ਕੋਈ ਥਾਂ ਦੇਖਣ ਵਾਲੀ ਹੋਈ ਤਾਂ ਆਪਾਂ ਉੱਥੇ ਵੀ ਜ਼ਰੂਰ ਦੇਖਣ ਚੱਲਾਂਗੇ। ਗੁਰੂ ਕਾ ਲੰਗਰ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਆਏ ਵੀ ਆਪਾਂ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਜੀ, ਤੇ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਆਸਾ ਪਾਸਾ ਆਪਾਂ ਉਹ ਵੀ ਦਿਖਾ ਦਈਏ। ਸਾਹਮਣੇ ਜੋ ਸ਼ੀਤਲ ਕੁੰਡ ਹੈ ਤੇ ਸਭ ਤੋਂ ਉੱਪਰ ਮੇਨ ਦਰਬਾਰ ਸਾਹਿਬ ਸਜਿਆ ਹੋਇਆ ਹੈਗਾ, ਉਸ ਤੋਂ ਨੀਚੇ ਆ ਜਾਂਦਾ ਹੈਗਾ ਲੰਗਰ ਹਾਲ, ਜਿਹੜਾ ਸਭ ਤੋਂ ਥੱਲੇ ਆ ਜਾਂਦਾ, ਸਭ ਤੋਂ ਥੱਲੇ ਜੀ ਪਾਰਕਿੰਗ ਆ ਜਾਂਦੀ ਹੈ, ਜਿਵੇਂ ਮੋਟਰਸਾਈਕਲ ਵਗੈਰਾ ਖੜਾਉਣ ਲਈ ਜਾਂ ਗੱਡੀ ਵਗੈਰਾ ਖੜਾਉਣ ਲਈ, ਤੇ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਜਿਵੇਂ ਗੱਡੀਆਂ ਵਗੈਰਾ ਤੇ ਮੋਟਰਸਾਈਕਲ ਵਗੈਰਾ ਲਈ ਕੋਈ ਵੀ ਸਾਧਨ ਜਿਹੜਾ ਇੱਥੇ ਆਪਾਂ ਥੱਲੇ ਖੜਾ ਸਕਦੇ ਹਾਂ। ਮੇਨ ਗੇਟ ਤੋਂ ਜਦੋਂ ਆਪਾਂ ਜੀ ਗੁਰਦੁਆਰਾ ਸਾਹਿਬ ਨੂੰ ਅੰਦਰ ਆਉਣੇ ਆ ਤਾਂ ਮੇਨ ਗੇਟ ਦੇ ਨਾਲ ਹੀ ਬਣਿਆ ਹੋਇਆ ਹੈਗਾ ਜੀ ਗੁਰੂ ਨਾਨਕ ਨਿਵਾਸ, ਜਿਹੜਾ ਸੰਗਤਾਂ ਦੇ ਰਹਿਣ ਲਈ ਇੱਥੇ ਕਮਰੇ ਵਗੈਰਾ ਬਣਾਏ ਗਏ ਆ। ਤੇ ਬਾਈ ਪਤਾ ਨਹੀਂ ਬਾਈ ਚੌਵੀ ਕਮਰੇ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਣੇ ਹੋਏ ਆ ਸੰਗਤਾਂ ਦੇ ਰਾਤ ਰੁਕਣ ਲਈ। ਤੇ ਉਸ ਤੋਂ ਅੱਗੇ ਆ ਜਾਂਦਾ ਜੀ ਜੋੜਾ ਘਰ। ਜੋੜਾ ਘਰ ਦੇ ਬਿਲਕੁਲ ਸਾਹਮਣੇ ਜਿਹੜਾ ਰਸਤਾ ਜਾਂਦਾ ਹੈਗਾ ਉਹ ਜਾਂਦਾ ਹੈਗਾ ਦਰਬਾਰ ਸਾਹਿਬ ਨੂੰ ਉੱਪਰ ਜੀ।
ਤੇ ਉਸ ਤੋਂ ਥੱਲੇ ਦੀ ਇੱਕ ਰਸਤਾ ਜਾਂਦਾ ਗਾ, ਉਹ ਜਾਂਦਾ ਗਾ ਲੰਗਰ ਹਾਲ ਨੂੰ। ਤੇ ਨੀਚੇ ਵਾਲਾ ਰਸਤਾ ਇਹ ਆ ਜਾਂਦਾ ਭਾਈ, ਇਹ ਨੀਚੇ ਜਾਣ ਨੂੰ, ਬਾਹਰ ਜਾਣ ਲਈ ਵੀ ਤੇ ਜਿਹੜਾ ਪਾਰਕਿੰਗ ਨੂੰ ਵੀ ਇਹ ਰਸਤਾ ਜਾਂਦਾ ਗਾ। ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਮੇਨ ਗੇਟ ਤੋਂ ਸਾਹਮਣੇ ਜੀ ਇੱਕ ਗਰਮ ਕੁੰਡ ਵੀ ਇੱਥੇ ਹੈਗਾ ਗਾ, ਤੇ ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਦੇ ਹਾਂ। ਤੇ ਚੱਲਦੇ ਹਾਂ ਜੀ ਆਪਾਂ ਉਸ ਗਰਮ ਕੁੰਡ ਤੱਕ। ਉਹ ਸਾਹਮਣੇ ਵੱਡਾ ਗੇਟ ਬਣਿਆ ਹੋਇਆ ਗਾ ਤੇ ਸਾਹਮਣੇ ਲਿਖਿਆ ਹੋਇਆ ਜੀ ਬ੍ਰਹਿ ਕੁੰਡ ਦਵਾਰ। ਤੇ ਇਹ ਰਾਹ ਉਸੇ ਕੁੰਡ ਨੂੰ ਜਾਂਦਾ ਜਿਹੜਾ ਗਰਮ ਕੁੰਡ ਆ ਜੀ। ਤੇ ਆਪਾਂ ਚੱਲਦੇ ਹਾਂ ਜੀ ਗਰਮ ਕੁੰਡ ਤੱਕ, ਤੁਹਾਨੂੰ ਵੀ ਦਿਖਾਵਾਂਗੇ ਜੀ ਗਰਮ ਕੁੰਡ। ਗਰਮ ਕੁੰਡ ਉੱਪਰ ਹੈ ਜੀ, ਤੇ ਬਈ ਉੱਪਰ ਨੂੰ ਆ ਜਿਹੜਾ ਰਸਤਾ ਜਾਂਦਾਗਾ, ਇਹ ਜਾਂਦਾਗਾ ਗਰਮ ਕੁੰਡ ਨੂੰ। ਬ੍ਰਹਮਾ ਕੁੰਡ ਤੇ ਸ਼ਬਦ ਧਾਰਾ ਬ੍ਰਹਮਾ ਕੁੰਡ। ਇਹ ਨੀਚੇ ਬਈ ਕੁਛ ਕੁ ਥਾਂ ਬਣਿਆ ਹੋਇਆ ਹੈਗਾ ਜਿਹੜਾ ਇਸ਼ਨਾਨ ਕਰਨ ਵਾਸਤੇ ਬਣਿਆ ਹੋਇਆ ਹੈਗਾ। ਵੀ ਬਈ ਅਸੀਂ ਟੱਚ ਕਰਕੇ ਦੇਖਿਆ, ਇਹ ਪਾਣੀ ਵੈਸੇ ਤਾਂ ਹੈ ਗਰਮੀ, ਤੇ ਐ ਨਹੀਂ ਪਤਾ ਵੀ ਇਹ ਗਰਮ ਪਾਣੀ ਆ ਕਿੱਧਰੋਂ ਰਿਹਾ ਹੈਗਾ। ਤੇ ਜਿਹੜਾ ਗਰਮ ਕੁੰਡ ਹੈਗਾ ਜੀ, ਉਹ ਸਾਹਮਣੇ ਲਿਖਿਆ ਹੋਇਆ ਹੈਗਾ, ਉਹ ਅੰਦਰ ਜਾ ਕੇ ਗਰਮ ਕੁੰਡ ਹੈਗਾ। ਤੇ ਇਹ ਵੀ ਪਾਣੀ ਗਰਮੀ ਆ ਜਿਹੜਾ ਇਹ ਇੱਧਰੋਂ ਆ ਰਿਹਾ ਹੈਗਾ। ਤੇ ਸਾਹਮਣੇ ਜੀ ਮੂਰਤੀ ਲੱਗੀ ਹੋਈ ਆ ਮਾਤਾ ਜੀ ਦੀ, ਉਹਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ। ਤੇ ਇੱਥੇ ਆ ਬਈ ਸਾਹਮਣੇ ਗਰਮ ਕੁੰਡ, ਤੇ ਇੱਥੋਂ ਦੀ ਜਿਹੜੀ ਅੰਦਰ ਦੀ ਬਈ ਇੱਥੋਂ ਦੇ ਜਿਹੜੇ ਆਗਿਆਕਾਰੀ ਹੈਗੇ ਆ ਉਹ ਵੀਡੀਓ ਨਹੀਂ ਬਣਾਉਣ ਦਿੰਦੇ ਤੇ ਆਪਾਂ ਨਹੀਂ ਬਣਾਉਂਦੇ। ਤੁਹਾਨੂੰ ਮੇਨ ਮੇਨ ਦਿਖਾ ਦਿੰਦੇ ਆ ਜਿਹੜਾ ਆਹ ਗਰਮ ਗਰਮ ਕੁੰਡ ਦਾ ਗੇਟ ਆ ਜੀ। ਤੇ ਗਰਮ ਕੁੰਡ ਤੋਂ ਬਾਹਰ ਬਈ ਜਿਹੜੇ ਆਸੇ-ਪਾਸੇ ਮੂਰਤੀਆਂ ਲੱਗੀਆਂ ਹੋਈਆਂ ਨੇ, ਹਨੂਮਾਨ ਜੀ ਦੀ ਮੂਰਤੀ ਲੱਗੀ ਹੋਈ ਆ, ਤੇ ਆਪਾਂ ਵੀ ਦਰਸ਼ਨ ਕਰਦੇ ਆ ਤੇ ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰਿਓ ਜੀ। ਜਿਹੜੀ ਬਈ ਅੰਦਰ ਗਰਮ ਕੁੰਡ ਦੀ ਤਸਵੀਰ ਬਣੀ ਹੋਈ ਆ, ਐਦਾਂ ਦਾ ਕੁਝ ਅੰਦਰੋਂ ਗਰਮ ਕੁੰਡ ਆ, ਤੇ ਐਦਾਂ ਜਿਹੜੇ ਲੋਕ ਆ ਕੇ ਇਸ਼ਨਾਨ ਕਰਦੇ ਆ ਉੱਥੇ, ਤੇ ਕਹਿੰਦੇ ਆ ਭਾਈ ਵੀ ਜਿਹੜੇ ਰੋਗ ਰਾਗ ਹੁੰਦੇ ਆ ਉਹ ਕੱਟੇ ਜਾਂਦੇ ਆ ਉਸ ਗਰਮ ਪਾਣੀ ਨਾਲ ਨਹਾ ਕੇ। ਤੇ ਆਪਾਂ ਬਾਈ ਸਿਰਫ ਐਦਾਂ ਹੀ ਦੇਖਣਾ ਸੀਗਾ ਵੀ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਕੁੰਡ ਹੈਗਾ ਤੇ ਆਸੇ-ਪਾਸੇ ਕੁੰਡ ਹੈਗੇ, ਉਹਨਾਂ ਦੇ ਵਿੱਚ ਅੰਤਰ ਹੀ ਦੇਖਣਾ ਸੀਗਾ ਵੀ ਪਾਣੀ ਦਾ ਅੰਤਰ ਬਈ ਉਹਨਾਂ ਦੇ ਵਿੱਚ ਹੈਗਾ। ਜਿਹੜਾ ਆਪਾਂ ਇੱਥੇ ਕੁੰਡ ਦੇਖਿਆ ਤੇ ਉਹ ਗਰਮ ਸੀਗੇ, ਤੇ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਕੁੰਡ ਆ ਤੇ ਉਹਦਾ ਭਾਈ ਪਾਣੀ ਵੀ ਠੰਡਾ ਵੀ ਆ ਤੇ ਮਿੱਠਾ ਵੀ ਆ ਪਾਣੀ।
ਗਰਮ ਕੁੰਡ ਆਪਾਂ ਦੇਖ ਆਏ ਆ ਜੀ, ਤੇ ਹੁਣ ਆਪਾਂ ਚੱਲਦੇ ਆ ਜੀ ਜਾਪਾਨੀ ਮੰਦਿਰ। ਤੇ ਜਾਪਾਨੀ ਮੰਦਿਰ ਗੁਰਦੁਆਰਾ ਸਾਹਿਬ ਤੋਂ ਹੈਗਾ ਜੀ ਪੰਜ ਸੌ ਮੀਟਰ ਦੀ ਦੂਰੀ ਤੇ। ਤੇ ਸਾਹਮਣੇ ਲਿਖਿਆ ਹੋਇਆ ਜੀ ਜਾਪਾਨੀ ਮੰਦਿਰ ਇੱਧਰ ਹੈ, ਤੇ ਇੱਧਰ ਚੱਲਦੇ ਆਂ ਆਪਾਂ ਜਾਪਾਨੀ ਮੰਦਿਰ। ਇਹ ਬੇਟੇ ਜਾਪਾਨੀ 'ਚ ਹੀ ਲਿਖਿਆ ਹੋਇਆ ਯਾਰ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਉਹ ਵਾਲਾ ਗੇਟ ਜਾਪਾਨੀ ਮੰਦਿਰ ਦਾ ਮੇਨ ਗੇਟ ਆ। ਤੇ ਆਪਾਂ ਚੱਲਦੇ ਹਾਂ ਜੀ ਮੇਨ ਗੇਟ ਤੱਕ ਵੀ ਚੱਲਾਂਗੇ ਤੇ ਆਪਾਂ ਅੱਗੇ ਮੰਦਿਰ ਤੱਕ ਵੀ ਚੱਲਾਂਗੇ। ਪੰਜਾਹ ਮੀਟਰ ਦੀ ਦੂਰੀ ਤੇ ਆਏ ਸੀਗੇ ਤੇ ਅੱਗੇ ਲਿਖਿਆ ਹੋਇਆ ਜੀ ਸਤਿਗੁਰੂ ਕਬੀਰ ਆਸ਼ਰਮ। ਤੇ ਆਪਾਂ ਚੱਲ ਕੇ ਆਉਣੇ ਜੀ ਆਸ਼ਰਮ ਦੇ ਵਿੱਚ।
कोई तो होता पल के दीवाने, कोई तो होता सूरत दीवाने, कोई तो होता सब कुछ दीवाने। हम है दीवानी, वो है दीवानी, हम है दीवानी, ये है दीवाने। हम मस्ती में, तू मस्ती में, सारा दुनिया है मस्ती में। ये ऐसा मस्ती भला जो आनंद ना आए, ऐसी मस्ती में जाओ तो आनंद आए, आनंद आए, आनंद आए। ना मिले मस्ताना मिले।
ਸਾਹਮਣੇ ਆ ਗਿਆ ਜੀ ਜਾਪਾਨੀ ਮੰਦਿਰ ਦਾ ਉਹੀ ਮੇਨ ਗੇਟ ਜਿਹੜਾ ਆਪਾਂ ਤੁਹਾਨੂੰ ਦੂਰੋਂ ਜ਼ੂਮ ਕਰਕੇ ਦਿਖਾਇਆ ਸੀਗਾ। ਤੇ ਹੁਣ ਆਪਾਂ ਮੰਦਿਰ ਦੇ ਅੰਦਰ ਚੱਲਦੇ ਹਾਂ। ਜਾਪਾਨੀ ਮੰਦਿਰ ਆਪਾਂ ਆਏ ਸੀਗੇ ਜੀ, ਤੇ ਜਾਪਾਨੀ ਮੰਦਿਰ ਵੀ ਕਹਿੰਦੇ ਇਸ ਟਾਈਮ ਬੰਦ ਹੋ ਗਿਆ। ਤੇ ਇਸ ਦਾ ਕਹਿੰਦੇ ਕਲੋਜ਼ਿੰਗ ਟਾਈਮ ਹੈਗਾ ਛੇ ਜਾਂ ਸਾਢੇ ਛੇ ਵਜੇ ਕਹਿੰਦੇ ਮੰਦਿਰ ਬੰਦ ਹੋ ਜਾਂਦੇ ਆ। ਆਪਾਂ ਤੁਹਾਨੂੰ ਇੱਦਾਂ ਹੀ ਦਿਖਾ ਸਕਦੇ ਹਾਂ ਜੀ, ਅੰਦਰ ਜਾ ਕੇ ਤੁਹਾਨੂੰ ਆਪਾਂ ਨਹੀਂ ਦਿਖਾ ਸਕਦੇ। ਤੇ ਇੱਦਾਂ ਹੀ ਕੁਛ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਹੈਗੀਆਂ ਉਹ ਆਪਾਂ ਤੁਹਾਨੂੰ ਇੱਦਾਂ ਹੀ ਕੈਮਰਾ ਘੁਮਾ ਕੇ ਦਿਖਾ ਸਕਦੇ ਹਾਂ। ਤੇ ਉਹ ਜੀ ਮਹਾਤਮਾ ਬੁੱਧ ਦੀ ਜੀ ਤਸਵੀਰ ਲੱਗੀ ਹੋਈ ਆ। ਤੇ ਜੇ ਆਪਾਂ ਇਸ ਮੰਦਿਰ ਦੀ ਗੱਲ ਕਰੀਏ ਤਾਂ ਇਹ ਮੰਦਿਰ ਦੋ ਹਜ਼ਾਰ ਸਾਲ ਪੁਰਾਣਾ ਹੈਗਾ ਜੀ। ਇੰਨੇ ਨਾਲ ਹੀ ਜੀ ਮੰਦਿਰ ਦਾ ਗੇਟ ਵੀ ਜਿਹੜਾ ਬੰਦ ਕਰ ਰਿਹਾ, ਅੰਦਰ ਹੀ ਨਾ ਰੱਖ ਲੈਣ ਆਪਾਂ ਨੂੰ। ਤੇ ਜਲਦੀ ਜਲਦੀ ਆਪਾਂ ਜਿਹੜਾ ਬਾਹਰ ਨਿਕਲਦੇ ਹਾਂ ਤੇ ਫਿਰ ਆਪਾਂ ਉੱਥੇ ਹੀ ਜਿੱਥੋਂ ਆਪਾਂ ਆਏ ਸੀਗੇ ਗੁਰਦੁਆਰਾ ਸਾਹਿਬ ਤੋਂ, ਉੱਥੇ ਹੀ ਆਪਾਂ ਦੁਬਾਰੇ ਵਾਪਸ ਚੱਲਦੇ ਹਾਂ।
ਆ ਜਿਹੜਾ ਮੰਦਿਰ ਦੇ ਮੇਨ ਗੇਟ ਤੋਂ ਬਾਹਰ ਛੋਟਾ ਜਿਹਾ ਬਾਜ਼ਾਰ ਆ ਜੀ, ਉਹ ਵੀ ਤੁਸੀਂ ਦੇਖ ਲਓ। ਤੇ ਜਿਹੜੇ ਉਹਨਾਂ ਦੇ ਹਾਂ ਜਿਹੜੇ ਇਹਨਾਂ ਦੇ ਜਾਪਾਨੀ ਪੱਖੇ ਹੁੰਦੇ ਹੈਗਾ, ਚੀਕੀ ਪੂਈ ਚੀਕੀ ਪੂਈ ਵਾਲਿਆਂ ਦੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਐ ਖੁੱਲਦਾ ਜੀ ਇਹ, ਐ ਬੰਦ ਕਰਕੇ ਐ ਖੁੱਲਦਾ।
ਇਹ ਵਾਲਾ ਜਾਪਾਨੀ ਪੱਖਾ ਜੀ, ਯੈ ਚੀਕੀ ਪੂਈ ਚੀਕੀ ਪੂਈ। ਜਾਪਾਨੀ ਮੰਦਿਰ ਵੱਲ ਜਾ ਕੇ ਜੀ ਉੱਥੇ ਹੀ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਗਏ ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਆ, ਕਿਉਂਕਿ ਰਾਤ ਆਪਾਂ ਨੂੰ ਅੱਜ ਇੱਥੇ ਹੀ ਹੋ ਗਈ ਤੇ ਜਿਹੜੀ ਅੱਜ ਆਪਾਂ ਰਾਤ ਇੱਥੇ ਹੀ ਰਵਾਂਗੇ ਤੇ ਬਾਬਾ ਜੀ ਨਾਲ ਕਰਦੇ ਆ ਗੱਲਬਾਤ, ਕੋਈ ਰਹਿਣ ਲਈ ਆਪਾਂ ਨੂੰ ਥਾਂ ਮਿਲ ਜੇ ਤਾਂ। ਵੈਸੇ ਥਾਂ ਤਾਂ ਮਿਲ ਹੀ ਜਾਣੀ ਹੈ ਜੀ। ਰਹਿਣ ਲਈ ਆਪਾਂ ਨੂੰ ਥਾਂ ਬਾਬਾ ਜੀ ਨੇ ਦੇਤੀ ਆ ਜੀ, ਤੇ ਰਹਿਣ ਲਈ ਅੱਜ ਥਾਂ ਵੀ ਬਹੁਤ ਵਧੀਆ ਗਾ, ਗੁਰੂ ਨਾਨਕ ਨਿਵਾਸ। ਇੱਥੇ ਨਾਲ ਵੇ ਕੂਲਰ ਚੱਲੀ ਜਾਂਦਾ ਗਾ ਤੇ ਕੁਝ ਸੰਗਤਾਂ ਵੀ ਜਿਹੜੀਆਂ ਆਪਾਂ ਨੂੰ ਮਿਲਣ ਆਈਆਂ ਨੇ ਤੇ ਥੋੜ੍ਹੀ ਮੋਟੀ ਗੱਲਬਾਤ ਆਪਾਂ ਉਹਨਾਂ ਨਾਲ ਕਰਦੇ ਹਾਂ ਵਾਰਤਾਲਾਪ ਜਾ ਕੇ ਜੀ, ਵੀ ਕਿੱਥੋਂ ਆਈਆਂ ਕਿੱਥੋਂ ਨਹੀਂ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਿੰਦਰ।
ਮਨਿੰਦਰ ਕੌਰ ਜੀ।
ਹਾਂਜੀ।
ਤੇ ਕਿੱਥੋਂ ਆਏ ਜੀ ਆਪਾਂ?
ਅਸੀਂ ਕਪੂਰਥਲੇ ਤੋਂ ਆਏ ਹੈਗੇ ਹਾਂ।
ਕਪੂਰਥਲਾ।
ਕਪੂਰਥਲੇ ਤੋਂ, ਹਾਂਜੀ।
ਠੀਕ ਹੈ ਜੀ। ਤੇ ਕਿਵੇਂ ਆਪਣੇ ਨਾਲ ਮੇਲ ਮਿਲਾਪ ਹੋਇਆ ਵੀ ਕਿਵੇਂ ਆਪਣੀ ਵੀਡੀਓ ਤੁਸੀਂ ਕਿ ਮਤਲਬ ਕਦੋਂ ਤੋਂ ਦੇਖਣ ਲੱਗੇ ਆਪਣੀ ਜੀ?
ਹੋ ਗਏ ਸਾਨੂੰ ਕਾਫੀ ਦੇਰ ਹੋ ਗਈ, ਦੋ ਸਾਲ ਤਾਂ ਹੋ ਹੀ ਗਏ, ਦੋ ਤਿੰਨ ਸਾਲ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਜੀ, ਵਧੀਆ ਲੱਗਿਆ ਮਿਲ ਕੇ।
ਹਾਂਜੀ ਹਾਂਜੀ। ਹਾਂਜੀ, ਬਹੁਤ ਸਾਨੂੰ ਵੀ ਬਹੁਤ ਵਧੀਆ ਲੱਗਾ ਤੁਹਾਡੇ ਨਾਲ, ਮਤਲਬ ਸਾਡਾ ਮੇਲ ਹੋਇਆ, ਤੁਹਾਡੇ ਬਲੋਗ ਦੇਖੀ ਦੇ ਬਹੁਤ ਹੀ ਵਧੀਆ। ਪਰਮਾਤਮਾ ਚਲੋ ਤੁਹਾਨੂੰ ਦਿਨ ਦੁਗਣੀ ਰਾਤ ਚੁਗਣੀ ਹੋਏ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਹੋਰ ਜ਼ਿਆਦਾ, ਅਤੇ ਬਹੁਤ ਵਧੀਆ ਲੱਗਾ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੇ welcome ਜੀ। ਤੇ ਇੱਧਰ ਵੀ ਹੈਗੇ ਜੀ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਜੀ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮੇਹਰ ਸਿੰਘ ਹੈ ਜੀ।
ਮੇਹਰ ਸਿੰਘ ਜੀ।
ਹਾਂਜੀ, ਅਤੇ ਅਸੀਂ ਕਪੂਰਥਲੇ ਤੋਂ ਆਏ ਹਾਂ ਅਤੇ ਕਾਫੀ ਦੇਰ ਦੀਆਂ ਅਸੀਂ ਸੀਟਾਂ ਬੁੱਕ ਕਰਾਈਆਂ ਹੋਈਆਂ ਸੀ ਜੀ ਉੱਥੋਂ ਪਟਨਾ ਸਾਹਿਬ ਦੀਆਂ, ਅਤੇ ਸਾਨੂੰ ਇਹ ਰੋਜ਼ ਜਿੱਦਾਂ ਬਲੋਗ ਤੁਹਾਡੇ ਦੇਖੀਦੇ ਸੀ ਅਤੇ ਪਤਾ ਲੱਗਦਾ ਰਿਹਾ ਸੀ ਵੀ ਤੁਸੀਂ ਪਟਨਾ ਸਾਹਿਬ ਜਾ ਰਹੇ ਹੋ, ਅਤੇ ਅਸੀਂ ਮਨ 'ਚ ਬਹੁਤ ਸੋਚਣਾ ਕਿ ਸਾਨੂੰ ਕਿਤੇ ਉੱਥੇ ਮਿਲ ਜਾਣ, ਸਾਨੂੰ ਚਾਰੇ ਵੀਰ ਇੱਥੇ ਛੋਟੇ ਭਰਾ ਸਾਡੇ ਮਿਲ ਜਾਣ ਸਾਨੂੰ ਇੱਥੇ।
ਤੇ ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਤੇ ਜਦੋਂ ਤੁਸੀਂ ਪਟਨਾ ਸਾਹਿਬ ਦੀ ਟਿਕਟ ਕਰਾਈ ਸੀਗੀ ਜੀ, ਤੇ ਆਪਣੇ ਬਲੌਗ ਦੇਖ ਕੇ ਕਰਾਈ ਸੀਗੀ ਵੀ ਉਹਨੇ ਕੁ ਟਾਈਮ ਨੂੰ ਇੱਥੇ ਪਹੁੰਚ ਜਾਣਗੇ?
ਅਤੇ ਹਾਂਜੀ, ਨਹੀਂ ਮੈਨੂੰ ਮਤਲਬ ਆਈਡੀਆ ਜਿਹਾ ਹੈਗਾ ਸੀ, ਮੈਂ ਕਿਹਾ ਉਦੋਂ ਤੱਕ ਮਤਲਬ ਆਈਡੀਆ ਲਾਇਆ ਸੀ ਵੀ ਜਿਸ ਸਪੀਡ ਨਾਲ ਤੁਸੀਂ ਜਾ ਰਹੇ ਸੀ ਕਿ ਤੁਸੀਂ ਉਦੋਂ ਤੱਕ ਪਹੁੰਚ ਜਾਓਗੇ ਉੱਥੇ ਪਟਨਾ ਸਾਹਿਬ।
ਅੱਛਾ ਜੀ, ਅੱਛਾ ਜੀ, ਚਲੋ ਬਹੁਤ ਵਧੀਆ ਲੱਗਿਆ।
ਹਾਂ, ਅਤੇ ਬੜੀ ਖੁਸ਼ੀ ਹੋਈ ਸਾਨੂੰ ਤੁਹਾਨੂੰ ਮਿਲ ਕੇ ਕਿ ਜਦੋਂ ਤੁਸੀਂ ਸਾਨੂੰ ਚਾਰੇ ਜਣੇ ਇੱਥੇ ਮਿਲ ਪਏ ਤੇ ਪਤਾ ਨਹੀਂ ਸਾਨੂੰ ਇੱਦਾਂ ਲੱਗਾ ਵੀ ਬੜਾ ਖਜ਼ਾਨਾ ਹੀ ਲੱਭ ਪਿਆ, ਪਤਾ ਨਹੀਂ।
ਨਹੀਂ, ਪਿਆਰ ਹੁੰਦਾ ਨਾ ਜੀ, ਇੱਕ ਅਟੈਚਮੈਂਟ ਬਣ ਜਾਂਦੀ ਹੈ ਫੈਮਿਲੀ ਵਾਲੀ।
ਹਾਂ, ਅੰਦਰੋਂ ਅੰਦਰੂਨੀ ਇੱਕ ਬਹੁਤ ਜ਼ਿਆਦਾ ਅਟੈਚਮੈਂਟ ਬਣੀ ਹੋਈ ਹੈ। ਜਿਸ ਤਰ੍ਹਾਂ ਸਵੇਰੇ ਉੱਠ ਕੇ ਤੁਹਾਡੇ ਸਾਰਿਆਂ ਦੇ ਬਲੌਗ ਦੇਖਣੇ, ਵਾਰੀ ਵਾਰੀ ਚਾਰਾਂ ਦੇ ਦੇਖਣੇ, ਕਿਉਂਕਿ ਚਾਰਾਂ 'ਚ ਅਲੱਗ-ਅਲੱਗ ਚੀਜ਼ਾਂ ਦੇਖਣ ਨੂੰ ਮਿਲਦੀਆਂ ਵਾ।
ਜੀ ਜੀ
ਤੁਸੀਂ ਕੋਈ ਹੋਰ ਦਿਖਾਉਂਦੇ ਹੋ, ਬਿੱਟੂ ਵੀਰ ਹੋਰ ਦਿਖਾਉਂਦਾ ਤੇ ਸੰਦੀਪ ਹੋਰ ਕੁਝ ਦਿਖਾਉਂਦਾ, ਨਿਸ਼ੂ ਆਪਣੇ ਹੋਰ ਦਿਖਾਉਂਦਾ।
ਹਾਂਜੀ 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 ਨਿਸ਼ੂ ਥੋੜਾ ਮੋਟਾ ਜ਼ਿਆਦਾ ਮੰਦਰਾਂ 'ਚ ਜਾਂਦਾ ਨਾ ਜੀ, ਤੇ ਮੰਦਰ ਵਗੈਰਾ ਵਧੀਆ ਦਿਖਾਉਂਦਾ।
ਤੇ ਉਸ ਹਾਂਜੀ, ਚਲੋ ਉਹ ਵੀ ਠੀਕ ਆ, ਮਤਲਬ ਉਹ ਵੀ ਸਾਨੂੰ ਦੇਖਣ ਨੂੰ ਵਧੀਆ ਲੱਗਦੇ ਆ ਕਿ।
ਹਾਂਜੀ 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 ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਕਿ ਤੁਸੀਂ ਹੋਰ ਤਰੱਕੀ ਕਰੋ ਕਿ ਹਾਂ, ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ ਹਮੇਸ਼ਾ ਇੱਦਾਂ ਹੀ।
ਤੇ ਬਸ ਬਸ ਇੱਦਾਂ ਹੀ ਆਪਾਂ ਨੂੰ ਪਿਆਰ ਮਿਲਦਾ ਰਹੇ ਤਾਂ ਤਰੱਕੀਆਂ ਤਾਂ ਆਪੇ ਰੱਬ ਨੇ ਦੇ ਹੀ ਦੇਣੀ ਹੈ ਜੀ।
ਹਾਂ,
ਤੇ ਹੌਸਲੇ ਨਾਲ ਹੀ ਆਪਾਂ ਤੁਰੇ ਫਿਰਦੇ ਹਾਂ ਜੀ।
ਚਲੋ ਬਹੁਤ
ਤੇ ਜਦੋਂ ਤੁਹਾਡੇ ਵਰਗੀਆਂ ਸੰਗਤਾਂ ਮਿਲਦੀਆਂ, ਪਿਆਰ ਮਿਲਦਾ ਇੰਨਾ, ਤੇ ਹੌਸਲਾ ਤਾਂ ਫਿਰ ਦੁੱਗਣਾ ਹੋ ਜਾਂਦਾ ਜੀ।
ਸਾਨੂੰ ਇੱਦਾਂ ਮਤਲਬ ਮਿਲ ਕੇ ਤੁਹਾਨੂੰ ਲੱਗਦਾ ਨਹੀਂ ਕਿ ਅਸੀਂ ਪਹਿਲੀ ਵਾਰੀ ਮਿਲੇ ਹਾਂ। ਮੈਨੂੰ ਤਾਂ ਇੱਦਾਂ ਹੀ ਰੋਜ਼, ਕਿਉਂਕਿ ਬਲੌਗ ਦੇ ਥਰੂ ਰੋਜ਼ ਮਿਲੀਦਾ ਸੀ ਤੁਹਾਨੂੰ
ਹਾਂਜੀ ਜੀ ਜੀ ਜੀ
ਫੇਸ ਟੂ ਫੇਸ ਮਿਲੇ, ਮਤਲਬ ਬਹੁਤ ਵਧੀਆ ਲੱਗਾ ਤੁਹਾਨੂੰ।
ਤੇ ਅੱਜ ਹਾਂ। ਹਾਂਜੀ,
ਆਪਾਂ ਨੂੰ ਵੀ ਵਧੀਆ ਲੱਗਿਆ ਜੀ, ਤੇ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਸ਼ੁਕਰੀਆ ਜੀ।
ਬੜਾ ਵਧੀਆ ਪਰਿਵਾਰ ਆ ਜੀ, ਬੜਾ ਵਧੀਆ ਸੁਭਾਅ ਆ ਪਰਿਵਾਰ ਦਾ। ਤੇ ਜਿਹੜਾ ਅੱਜ ਆਪਣੀ ਰਹਿਣ ਲਈ ਥਾਂ ਗੀ, ਤੇ ਆਹ ਵਾਲੀ ਥਾਂ ਆਪਣੇ ਰਹਿਣ ਲਈ, ਉੱਪਰ ਜਿਹੜਾ ਪੱਖਾ ਵੀ ਚੱਲੀ ਜਾਂਦਾ ਗਾ, ਸਾਹਮਣੇ ਕੂਲਰ ਲੱਗਿਆ ਹੋਇਆ ਹੈਗਾ, ਤੇ ਵਧੀਆ ਅੱਜ ਨੀਂਦ ਆ ਜੂਗੀ। ਤੇ ਵਧੀਆ ਆਪਾਂ ਵੀਡੀਓ ਦੀ ਕੱਟ ਵੱਟ ਆਪਾਂ ਜਲਦੀ ਕਰ ਲੈਂਦੇ ਹਾਂ ਤੇ ਜਿਹੜੀ ਤੜਕੇ ਅਪਲੋਡ ਕਰ ਦਈਏ। ਚਲ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਬਈ ਇੱਕ ਦੋ ਗੱਲਾਂ ਤੁਹਾਡੇ ਨਾਲ ਆਪਾਂ ਜਿਹੜੀਆਂ ਸਾਂਝੀਆਂ ਕਰਨੀਆਂ ਸੀਗੀਆਂ। ਤੇ ਬਈ ਬੜਾ ਕੁਝ ਸੁਣਨ ਨੂੰ ਮਿਲਿਆ ਸੀਗਾ ਵੀ ਬਈ ਪਟਨਾ ਸਾਹਿਬ ਦੇ ਵਿੱਚ ਜੋ ਕਿ ਪੰਜਾਬ ਤੋਂ ਆਈਆਂ ਸੰਗਤਾਂ ਦਾ ਵੀ ਐਂ ਹੁੰਦਾ ਗਾ, ਐਂ ਧੱਕੇਸ਼ਾਹੀ ਜੀ ਹੁੰਦੀ ਆ, ਵੀ ਜਾਣ ਜਾਣ ਕੇ ਜਾਂ ਵਿੱਚ ਵੱਜਦੇ ਆ ਜਾਂ ਗਾਲੀ ਗਲੋਚ ਵੀ ਕਰਦੇ ਆ ਇੱਥੋਂ ਬਿਹਾਰ ਦੇ ਲੋਕ। ਤੇ ਬਈ ਉਹ ਟਾਈਮ ਗਿਆ, ਉਹ ਬਹੁਤ ਚਿਰ ਪਹਿਲਾਂ ਹੁੰਦਾ ਸੀਗਾ ਤੇ ਬਹੁਤ ਚਿਰ ਪਹਿਲਾਂ ਆਪਣੇ ਨਾਲ ਇਹੀ ਗੱਲਾਂ ਸੁਣੀਆਂ ਸੀਗੀਆਂ। ਤੇ ਅੱਜ ਕੱਲ੍ਹ ਬਈ ਇੱਦਾਂ ਦਾ ਕੁਛ ਨਹੀਂ ਹੁੰਦਾ। ਆਪਾਂ ਆਏ ਹਾਂ, ਆਪਾਂ ਨੂੰ ਤਿੰਨ ਦਿਨ ਹੋ ਗਏ ਜਿਹੜੇ ਆਪਾਂ ਪਟਨਾ ਸਾਹਿਬ ਦੇ ਵਿੱਚ ਹੀ ਰਹਿ ਰਹੇ ਹਾਂ, ਤੇ ਆਪਣੇ ਨਾਲ ਅੱਜ ਤੱਕ ਕੋਈ ਇੱਦਾਂ ਦੀ ਗੱਲ ਨਹੀਂ ਹੋਈ। ਤੇ ਬਿਹਾਰੀ ਜਿਹੜੇ ਆਪਾਂ ਨੂੰ ਮਿਲਦੇ ਆ ਲੋਕ, ਤੇ ਉਹ ਵੀ ਬਹੁਤ ਵਧੀਆ ਨੇ ਜੀ, ਆਪਾਂ ਨੂੰ ਬਹੁਤ ਪਿਆਰ ਦਿੰਦੇ ਆ। ਤੇ ਜਿਵੇਂ ਆਟੋ ਵਾਲੇ ਤੁਸੀਂ ਲਾ ਲਓ, ਆਟੋ ਵਾਲੇ ਵੀ ਭਾਈ ਆਪਾਂ ਨੇ ਪੈਸੇ ਘੱਟ ਕਰਕੇ ਜਿਹੜੇ ਆਪਾਂ ਜਿੱਥੇ ਜਾਣਾ ਹੁੰਦਾ ਗਾ ਉੱਥੋਂ ਦੀ ਪੈਸੇ ਘੱਟ ਕਰਕੇ ਲੈਂਦੇ ਆ ਵੀ ਭਾਈ ਤੁਸੀਂ ਪੰਜਾਬ ਤੋਂ ਆਏ ਹੋ, ਤੁਹਾਡੇ ਸਿਰ 'ਤੇ ਪਗੜੀਆਂ ਬੰਨੀਆਂ ਹੋਈਆਂ ਨੇ ਤੇ ਤੁਸੀਂ ਸਾਈਕਲ ਟਰੈਵਲਰ ਕਰ ਰਹੇ ਹੋ ਆਲ ਇੰਡੀਆ ਦਾ। ਤੇ ਕਹਿੰਦੇ ਬੜਾ ਵਧੀਆ ਲੱਗਦਾ ਬਈ ਤੁਹਾਨੂੰ ਇੱਦਾਂ ਦੇਖ ਕੇ ਵੀ ਪੰਜਾਬ ਦੇ ਮੁੰਡੇ ਇਸ ਰਾਹਾਂ 'ਤੇ ਚੱਲੇ ਆ। ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ ਜੀ, ਤੇ ਕੱਲ੍ਹ ਨੂੰ ਮਿਲਦੇ ਆ ਜੀ ਇੱਕ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।